ਫਰਮੇਸ਼ ਨੂੰ ਸੁਣਾਈ ਦਿੱਤਾ ਉਹ ਉਹ ਕਹਾਣਾ ਕਰਦਾ ਆ ਉਹ ਮੂੰਹ ਦੇਖ ਨਹੀਂ ਰਿਹਾ ਉਹ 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 ਓਹ ਥੋੜਾ ਥੋੜਾ ਲੱਗ ਰਿਹਾ ਖੂਬ ਬੜਾ ਮੋਰ ਹੈ ਹਾਂ ਕਦਾ ਤਰ ਤਰ ਵੀ AC ਚ ਸਟਾਰਟ ਕਰਕੇ ਦੇਖ। ਉਹ ਜਾਇਓ ਇੱਕ ਘਰ ਉੱਤੇ ਚੈੱਕ ਕਰ ਲੈ। ਆ ਗਿਆ ਆ ਗਿਆ। ਜਾਇਆ ਲੈ ਆ ਜਾ। ਆ ਚਾਬੀ ਦੀ ਨਹੀਂ। ਅਸੀਂ ਪਰਦੇ ਦੇਣੀ ਆ ਕਮਰ ਦੇ ਰੇਟ ਨੂੰ ਇਹਨੇ ਚ ਵੀ ਪਾਇਆ ਹੋਣਾ ਇਹਨੇ। ਉਹ ਵੀ ਇੱਥੇ ਕਰਾਉਂਦੇ। ਜਾਣਾ ਇੱਧਰ ਜਾ ਰਹੇ ਆ ਹਸਪਤਾਲ। ਕੀਦਾ ਫੜੋ ਇਹਨੂੰ ਓਏ ਕਿਹਦਾ ਏ ਮਾਰਾ ਮੱਤਨ ਤੇ ਲੱਗੇ ਚਲੀਏ ਆ ਲੈ ਉਹਨੂੰ ਚੱਕ ਲਿਆ ਮੋਰੇ ਨੂੰ ਸਿਮਾਨ ਪੂਰੀ ਲੈ ਆ ਉਹਨੂੰ ਚੱਕ ਲਿਆ ਇਹਨੂੰ ਤਾਂ ਫੱਟ ਵਾਲੀ ਹੈ ਨਹੀਂ ਉਹਨੂੰ ਲੈ ਆ ਉਹਨੂੰ ਚੱਕ ਲੈ ਗੋਣ ਮਾਵਾਂ ਤੀਆਂ ਮਾਂਜੋਕ ਡੀਆਈਜੀ ਪਟਿਆਲਾ ਰੇਂਜ ਮਾਂਜੋਕ ਐਸਐਸਪੀ ਪਟਿਆਲਾ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅੱਜ ਪੂਰੇ ਪਟਿਆਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਚੱਲ ਰਿਹਾ ਉਸੇ ਲੜੀ ਦੇ ਵਿੱਚ ਅਸੀਂ ਅੱਜ ਨਾਬੇ ਦੇ ਵਿੱਚ ਵੀ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਸੋ ਆਪਰੇਸ਼ਨ ਚੱਲ ਰਿਹਾ ਅੱਜ ਨਾਬੇ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚੱਲੂਗਾ ਜੀ ਕੀ ਕੀ ਸ਼ੁਰੂ ਹੋਏਗਾ ਆ ਅੱਜ ਜਿਹੜਾ ਸਰਚ ਚੱਲ ਰਹੀ ਆ ਜੀ ਬਾਅਦ ਲਾਸਟ ਦੇ ਵਿੱਚ ਤੁਹਾਨੂੰ ਅੱਜ ਬ੍ਰੀਫ ਕੀਤਾ ਜਾਊਗਾ ਕਿ ਸਾਨੂੰ ਕੀ ਕੀ ਸਰਚ ਦੇ ਦੌਰਾਨ ਜਿਹੜਾ ਮਿਲਿਆ ਕਿਹੜੇ ਕਿਹੜੇ ਮੌਕੇ ਦੇ ਜਿਹੜੇ ਹੈਗੇ ਜਿਵੇਂ ਨਸ਼ਾ ਵੇਚਦੇ ਨੇ ਕੰਡੇ ਵੀ ਤੋਂ ਬਰਾਮਦ ਹੋਏ ਨੇ ਤੇ ਹੋਰ ਵੀ ਚੀਜ਼ਾਂ ਹਾਂਜੀ ਆ ਸਰਚ ਅਜੇ ਐਕਚੁਅਲੀ ਚੱਲੀ ਰਹੀ ਆ ਤੇ ਕੁਝ ਜਿਹੜੇ ਆ 2-3 ਜਿਹੜੇ ਸਾਨੂੰ ਕੰਡੇ ਜਿਹੜੇ ਆ ਉਹ ਬਰਾਮਦ ਹੋਏ ਆ ਇੱਕ ਲੜਕਾ ਵੀ ਜਿਹੜਾ ਛੱਤ ਦੇ ਉੱਪਰ ਦੀ ਭੱਜ ਰਿਹਾ ਸੀ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਪਿੱਛੇ ਮੁਲਾਜ਼ਮ ਜਿਹੜੇ ਸੀ ਉਹਨਾਂ ਨੇ ਬੜੀ ਦਲੇਰੀ ਨਾਲ ਉਹਨੂੰ ਜਿਹੜਾ ਆ ਰਾਉਂਡ ਅਪ ਕੀਤਾ ਆ ਤੇ ਸਾਨੂੰ ਆ ਸਪ ਅਸੀਂ ਸ਼ਾਮ ਤੱਕ ਇਹ ਸਰਚ ਆਪਰੇਸ਼ਨ ਚਲਾਉਣਾ ਤੇ ਸਾਨੂੰ ਕੁਝ ਨਾ ਕੁਝ ਜ਼ਰੂਰ ਹੋਣਾ। ਕਿਹੜੇ ਕਿਹੜੀ ਏਰੀਆ ਦੇ ਵਿੱਚ ਕੀਤਾ ਜਾਊਗਾ? ਕਿਹੜੇ ਰਾਉਂਡ ਆਫ ਕਿੰਨੇ ਕੀਤਾ ਗਿਆ ਕੋਈ ਲੇਡੀ ਵੀ ਹੈ, ਹੋਰ ਵੀ ਆ ਅੱਜ ਜਿਹੜੀ ਇੱਕ ਲੇਡੀ ਨੂੰ ਅਸੀਂ ਆ ਰਾਉਂਡ ਅਪ ਕੀਤਾ, ਕਬਜ਼ਤ ਚ ਲਿਆਇਆ। ਪੁਸ਼ਕਿਸ਼ ਦੇ ਦੌਰਾਨ ਦੇਖਦੇ ਹਾਂ ਉਹਦੇ ਕੋਲ ਕੀ ਮਿਲਦਾ ਆ। ਐਕਚੁਅਲੀ ਜਿਹੜੀ ਇਹ ਪੰਜਾਬ ਸਰਕਾਰ ਨੇ ਮਹਿਮ ਚਲਾਈ ਹੋਈ ਆ। ਪੰਜਾਬ ਸਰਕਾਰ ਦਾ ਆ ਮਾਨਚਕ ਸੀਐਮ ਪੰਜਾਬ ਦਾ ਸਿੱਧਾ-ਸਿੱਧਾ ਮੈਸੇਜ ਇਹੀ ਆ ਸਾਰੇ ਪੰਜਾਬ ਨੂੰ ਵੀ ਪੰਜਾਬ ਨੂੰ ਜਿਹੜਾ ਨਸ਼ਾ ਫ੍ਰੀ ਬਣਾਉਣਾ ਆ ਤੇ ਮੈਂ ਵੀ ਆਪਣੇ ਨਾਪੇ ਦੇ ਨਿਵਾਸੀਆਂ ਨੂੰ ਕਹਿਣਾ ਚਾਹਨੀ ਆ ਕਿ ਜਿਹੜੇ ਵੀ ਇਸ ਕੰਮ ਦੇ ਇਸ ਧੰਦੇ ਦੇ ਵਿੱਚ ਰਹਿ ਗਏ ਆ ਆ ਬੰਦੇ ਦਾ ਪੁੱਤ ਬਣ ਕੇ ਇਸ ਕੰਮ ਨੂੰ ਛੱਡਦੇ ਹਨ ਨਹੀਂ ਤਾਂ ਫਿਰ ਸਾਡੇ ਐਸ ਐਚਓ ਕਤਵਾਲੀ ਕਾਨੂੰ ਪਤਾ ਹੀ ਆ ਸਾਰਿਆਂ ਨੂੰ ਉਹ ਪਿੱਛੇ ਜੇ ਭੈਜਨ ਤਾਂ ਛੱਡਦੇ ਨਹੀਂ ਹੁੰਦੇ ਤਾਂ ਇਸ ਕਰਕੇ ਆਪਣੇ ਆਪ ਵੀ ਇਸ ਤੰਦਰ ਨੂੰ ਛੱਡ ਦੇਣ ਤੇ ਕੋਈ ਚੰਗਾ ਕੰਮ ਜਿਹੜਾ ਅਪਣਾਉਣ। ਪਹਿੰਦਾ ਕਿ ਇਹ ਦੇ ਵਿੱਚ ਕੀਤਾ ਜਾ ਰਿਹਾ ਜੀ ਇਹ। ਹਾਂਜੀ। ਫਿਰ ਕਿਹੜੀ ਏਰੀਆ ਦੇ ਵਿੱਚ? ਆ ਫਿਲਹਾਲ ਤਾਂ ਸੀ ਇਹ ਨਹੀਂ ਦੱਸ ਸਕਦੇ ਕਿਹੜੇ-ਕਿਹੜੇ ਚ ਕਰ ਰਹੇ ਹਾਂ ਪਰ ਅਸੀਂ ਹੁਣ ਆ ਇੱਕ ਕਲੋਨੀ ਹੈਗੀ ਆ ਲਾਹੌਰਾ ਗੇਟ ਹੈਗਾ ਆ ਇਹ ਟਾਟੇ ਹਬਸਤੀ ਇੱਥੇ ਆਏ ਇੱਥੇ ਐਕਚੁਅਲੀ ਸਾਨੂੰ ਕਾਫੀ ਜਿਹੜੀਆਂ ਸੀ ਸ਼ਿਕਾਇਤਾਂ ਆ ਰਹੀਆਂ ਸੀ। ਐਕਚੁਅਲੀ ਤੁਸੀਂ ਦੇਖੇ ਹੀ ਹੋਊਗਾ ਸੀ ਟਾਈਮ ਟੂ ਟਾਈਮ ਜਿਹੜਾ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਅਸੀਂ ਕਾਫੀ ਹੱਦ ਤੱਕ ਇਹਨਾਂ ਦੇ ਜਿਹੜੀ ਡਰੱਗਸ ਦੀ ਚੇਨ ਸੀ ਉਹ ਤੋੜ ਚੁੱਕੇ ਆ ਤੇ ਸਾਨੂੰ ਆਸ ਹੈ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਤੱਕ ਇਹਨਾਂ ਨੂੰ ਅਸੀਂ ਠੱਲ ਪਾ ਲਵਾਂਗੇ ਇਹਨਾਂ ਦੇ ਕਿੰਨੇ ਕਿੰਨੇ ਪਰਚੇ ਦਰਜ ਨੇ ਪਹਿਲਾਂ ਪਹਿਲਾਂ ਜਨ ਆ ਇਨ ਸਾਰਿਆਂ ਤੇ ਪਹਿਲਾਂ ਵੀ ਕਿਸੇ ਤੇ 8 ਪਰਚਾ ਕੀਤੇ 10 ਪਰਚਾ ਤੇ ਇਹ ਜੇਲ੍ਹਾਂ ਚ ਵੀ ਆਪਣਾ ਟਾਈਮ ਜਿਹੜਾ ਲਾ ਕੇ ਆ ਚੁੱਕਿਆ ਆ ਪਿੱਛੇ ਜੇ ਮੈਂ ਨਾਬੇ ਜੇਲ੍ਹ ਦੇ ਵਿੱਚ ਗਈ ਸੀ ਰੌਂਡ ਸਰਚ ਕਰਨ ਵਾਸਤੇ ਤੇ ਉੱਥੋਂ ਜਿਹੜੇ ਇਥੋਂ ਦੇ ਹੀ ਬੰਦੇ ਫੜ ਕੇ ਉੱਥੇ ਬਿਠਾਏ ਹੋਏ ਆ ਉਹ ਸਾਨੂੰ ਅਰਗੇਸਟਾਂ ਕਰਦੇ ਸੀ ਮੈਡਮ ਅਸੀਂ ਇਹ ਕੰਮ ਛੱਟਣਾ ਚਾਹੁੰਦੇ ਆ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਆ ਮਿਹਨਤ ਕਰਕੇ ਆਪਣਾ ਜਿਹੜਾ ਆ ਪਰਿਵਾਰ ਨੂੰ ਜਿਹੜਾ ਪਾਲਣਾ ਚਾਹੁੰਦੇ ਆ ਤਾਂ ਮੈਨੂੰ ਲੱਗਦਾ ਵੀ ਆਨ ਆਲ ਟਾਈਮ ਦੇ ਵਿੱਚ ਜਿਹੜੇ ਸਤੰਦੇ ਦੇ ਵਿੱਚ ਹੈਗੇ ਆਪਣੇ ਆਪ ਪਿੱਛੇ ਹਟ ਜਾਣਗੇ ਕਿ ਸਰਕਾਰ ਤਾਂ ਇਸ ਨਸ਼ੇ ਵਰਗੀ ਬਿਮਾਰੀ ਤੋਂ ਪਿੱਛੇ ਨਹੀਂ ਹਟ ਰਹੀ ਉਹ ਜ਼ਰੂਰ ਚਾਹਦੀ ਆਪੀ ਸਾਡਾ ਪੰਜਾਬ ਜਿਹੜਾ ਆ ਡਰੱਗ ਫ੍ਰੀ ਹੋਵੇ ਬੰਦੇ ਤਾਂ ਹੈਗੇ ਸੀ ਹੁਣ ਲੇਡੀਜ਼ ਵੀ ਇਸ ਵਿੱਚ ਕਾਫੀ ਸ਼ਮੂਲੀਅਤ ਆ ਲੇਡੀਜ਼ ਜੀ ਅੱਜ ਤੋਂ 7-8 ਮਹੀਨੇ ਪਹਿਲਾਂ ਇੱਥੇ ਨਾਬੇ ਦੇ ਵਿੱਚ ਕਾਫੀ ਦੇਖਣ ਨੂੰ ਮਿਲਦਾ ਸੀ ਪਰ ਹੁਣ ਕਾਫੀ ਚੇਨ ਜਿਹੜੀ ਅਸੀਂ ਤੋੜ ਚੁੱਕੇ ਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਕਾਦੁੱਕਾ ਬੰਦੇ ਰਹਿ ਗਿਆ ਉਹ ਵੀ ਅਸੀਂ ਰਾਉਂਡ ਅਪ ਕਰ ਲਾਂਗੇ ਥੈਂਕ ਯੂ ਸਭ ਕਾਇਨੂਨ ਚੱਲ ਚੱਲਦਾ ਹੈ। ਆਓ ਲੈ ਆਓ ਆਓ ਤਾਂ ਕਿ ਮੇਰਾ ਕੋ ਮਤਲਬ ਹੋ ਜਾਏ। ਉਹ ਉੱਥੇ ਕਿਹਾ ਮੈਂ ਕੀ ਕਰਨਾ? ਉਹ ਦੁਕਾਨ ਤੋਂ ਲਾਓ ਕਿਸੇ ਨੂੰ ਕਾ ਵੀ ਤੱਕ ਪਹੁੰਚਾ ਦੇਣਾ।